ਤਾਂ ਗੱਲ ਕਰ ਲੈਂਦੇ ਹਾਂ ਤਰਨਤਾਰਨ ਦੀ, ਜਿੱਥੇ ਕਿ ਪਿੰਡ ਰੈਸ਼ੀਆਣਾ ਦੇ ਵਿਆਹ ਸਮਾਗਮ ਦੌਰਾਨ ਰਸਤੇ ਬਰਾਤ ਲੈ ਕੇ ਆਉਂਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੋਕ ਗੋਲੀਆਂ ਚਲਾ ਰਹੇ ਨੇ। ਤਾਂ ਤਰਨਤਾਰਨ ਪੁਲਿਸ ਦੇ ਵੱਲੋਂ ਰਸ਼ੀਆਣਾ ਵਿਖੇ ਘਰ ਦੇ ਵਿੱਚ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਨੇ। ਤਾਂ ਉੱਥੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੁੰਡੇ ਦੀ ਵਿਆਹ ਸਮਾਗਮ ਦੀ ਖੁਸ਼ੀ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਨੇ, ਪਰ ਹੁਣ ਉਹਨਾਂ ਨੂੰ ਪਛਤਾਵਾ ਹੈ ਤੇ ਉਹ ਮਾਫੀ ਮੰਗਦੇ ਨੇ ਕਿ ਵਿਆਹ ਦੇ ਵਿੱਚ ਗੋਲੀਆਂ ਚਲਾਉਣ ਵਾਲਾ ਰਿਸ਼ਤੇ ਵਿੱਚ ਮੁੰਡੇ ਦਾ ਜੀਜਾ ਲੱਗਦਾ ਹੈ। ਸੋ ਰਸ਼ੀਆਣਾ ਵਿਆਹ ਸਮਾਗਮ ਦੌਰਾਨ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਤਰਨਤਾਰਨ ਪੁਲਿਸ ਨੇ ਲਾੜੇ ਅਤੇ ਉਸਦੇ ਜੀਜੇ ਖਿਲਾਫ ਮਾਮਲਾ ਦਰਜ ਕੀਤਾ ਹੈ। ਤਾਂ ਸਾਜਨਪ੍ਰੀਤ ਸਿੰਘ ਪੁੱਤਰ ਸਰਵਨ ਸਿੰਘ ਰਸ਼ੀਆਣਾ, ਉਸਦਾ ਜੀਜਾ ਸੁਖਰਾਜ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਜ਼ਿਲ੍ਹਾ ਫਿਰੋਜ਼ਪੁਰ ਵਿਰੁੱਧ ਮਾਮਲਾ ਦਰਜ ਕੀਤਾ ਗਿਆ।
ਹੁਣੇ ਧਿਆਨ ਦੇ ਵਿੱਚ ਆਇਆ, ਇਹ ਰੈਸ਼ੀਆਣਾ ਪਿੰਡ ਦੀ ਵੀਡੀਓ ਆ, ਜਿਹੜਾ ਪੀਐਸ ਸਦਰ ਤਰਨਤਾਰਨ ਦੇ ਅੰਡਰ ਆਉਂਦਾ ਆ। ਅਸੀਂ ਐਸਐਚਓ ਸਦਰ ਨੂੰ ਮੌਕੇ ਦੇ ਉੱਤੇ ਭੇਜਿਆ ਆ, ਜਿਨ੍ਹਾਂ ਵੱਲੋਂ ਵੀ ਇਹ ਐਕਸੀਡੈਂਟ ਫਾਇਰ ਕਰਨ ਦੀ ਵੀਡੀਓ ਆਈ ਆ ਸਾਡੇ ਸਾਹਮਣੇ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਮਿਹਰਬਾਨਾ ਕਾਰਵਾਈ ਕੀਤੀ ਜਾਊਗੀ। ਅਸੀਂ ਪਹਿਲਾਂ ਵੀ ਲੋਕਾਂ ਨੂੰ ਅਪੀਲ ਕਰਦੇ ਸੀਗੇ ਕਿ ਇਹ ਬਿਲਕੁਲ ਕਲਚਰ ਗਲਤ ਆ ਜੀ। ਜਿਹੜੇ ਬੰਦੇ ਵੀ ਇਹੋ ਜਿਹੀ ਕੋਈ ਗੱਲਬਾਤ ਕਰਨਗੇ, ਉਹਨਾਂ ਦੇ ਬਰਖਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸੋ ਦੱਸਦੇ ਕਿ ਪਿੰਡ ਰਸ਼ੀਆਣਾ ਦੇ ਵਿਆਹ ਸਮਾਗਮ ਦੌਰਾਨ ਵਿਆਹ ਸ਼ਾਦੀ ਦੇ ਸਮਾਗਮ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈ ਕੇ ਉਸ ਤੇ ਕਾਰਵਾਈ ਕੀਤੀ ਗਈ ਹੈ। ਸੋ ਅਕਸਰ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਵਿਆਹ ਸ਼ਾਦੀਆਂ ਦੇ ਸਮਾਗਮ ਦੌਰਾਨ ਅਕਸਰ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕਰਕੇ ਹਵਾਈ ਫਾਇਰ ਜਿਹੜੇ ਕੱਢੇ ਜਾਂਦੇ ਨੇ, ਤਾਂ ਕਈ ਲੋਕਾਂ ਦੇ ਜ਼ਖਮੀ ਅਤੇ ਕਈ ਲੋਕ ਇਸ ਦੌਰਾਨ ਮੌਤ ਵੀ ਹੋ ਜਾਂਦੀ ਹੈ। ਤਾਂ ਪਿਛਲੇ ਦਿਨ ਦੀ ਖਬਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨ ਵੀ ਇੱਕ ਵਿਆਹ ਸਮਾਗਮ ਦੌਰਾਨ ਗੋਲੀ ਚੱਲੀ ਸੀ, ਜਿਸ ਤੋਂ ਬਾਅਦ ਕਿ ਨੌਜਵਾਨ ਦੀ ਮੌਤ ਹੋ ਗਈ ਸੀ। ਤਾਂ ਖਬਰ ਤਰਨਤਾਰਨ ਤੋਂ ਹੈ, ਜਿੱਥੇ ਕਿ ਵਿਆਹ ਦੇ ਵਿੱਚ ਗੋਲੀਆਂ ਚਲਾਉਣ ਵਾਲੀ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਤਰਨਤਾਰਨ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ ਮਾਮਲਾ ਦਰਜ ਕਰ ਲਿਆ। ਸੋ ਦੱਸਦੇ ਕਿ ਪਿੰਡ ਰਸ਼ੀਆਣਾ 'ਚ ਵਿਆਹ ਸਮਾਗਮ ਦੌਰਾਨ ਗੋਲੀਆਂ ਚਲਾਉਣ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਜਿਹੜੀ ਕਿ ਨੌਜਵਾਨ ਦੇ ਖਿਲਾਫ ਕੀਤੀ ਗਈ ਹੈ। ਸੋ ਦੱਸਦੇ ਕਿ ਤਰਨਤਾਰਨ ਦੇ ਪਿੰਡ ਰਸ਼ੀਆਣਾ ਦੇ ਵਿਆਹ ਸਮਾਗਮ ਦੌਰਾਨ ਗੋਲੀ ਚਲਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ ਮਾਮਲਾ ਦਰਜ ਕਰ ਲਿਆ ਗਿਆ।
ਸੋ ਖਬਰ ਤਰਨਤਾਰਨ ਤੋਂ ਹੈ, ਜਿੱਥੇ ਕਿ ਰੈਸ਼ੀਆਣਾ ਦੇ ਵਿੱਚ ਵਿਆਹ ਸਮਾਗਮ ਦੌਰਾਨ ਇੱਕ ਨੌਜਵਾਨ ਦੇ ਵੱਲੋਂ ਹਵਾਈ ਫਾਇਰ ਕੱਢੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ ਉਸ ਤੇ ਕਾਰਵਾਈ ਕੀਤੀ ਗਈ ਹੈ। ਤਾਂ ਅਕਸਰ ਦੇਖਿਆ ਜਾਂਦਾ ਹੈ ਕਿ ਵਿਆਹ ਸ਼ਾਦੀਆਂ ਦੇ ਸਮਾਗਮਾਂ ਦੌਰਾਨ। ਸੋ ਇਸ ਖਬਰ ਬਾਬਤ ਮੇਰੇ ਨਾਲ ਤਰਨਤਾਰਨ ਤੋਂ ਬਲਜੀਤ ਜੁੜ ਗਏ ਨੇ। ਬਲਜੀਤ, ਤਰਨਤਾਰਨ ਦੇ ਪਿੰਡ ਰਸ਼ੀਆਣਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਹਵਾਈ ਫਾਇਰ ਕੱਢੇ ਗਏ ਨੇ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੱਸਣਾ ਚਾਹਾਂਗਾ ਕਿ ਇਹ ਪਿੰਡ ਰੈਸ਼ੀਆਣਾ, ਜ਼ਿਲ੍ਹਾ ਤਰਨਤਾਰਨ ਦਾ ਮਾਮਲਾ ਹੈ ਕਿ ਜਿੱਥੇ ਕਿ ਇੱਕ ਵਿਆਹ ਸਮਾਗਮ ਦੌਰਾਨ ਸ਼ਰੇਆਮ ਜਿਹੜਾ ਕਿ ਲਾੜੇ ਵੱਲੋਂ ਅਤੇ ਉਸਦੇ ਰਿਸ਼ਤੇਦਾਰਾਂ ਵੱਲੋਂ ਹਵਾਈ ਫਾਇਰ ਕੀਤੇ ਜਾ ਰਹੇ ਹਨ ਅਤੇ ਜਿਸ ਦੀ ਵੀਡੀਓ ਜਿਹੜੀ ਕਿ ਲਗਾਤਾਰ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਅਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਤਿੰਨ ਤੋਂ ਚਾਰ ਵਿਅਕਤੀਆਂ ਖਿਲਾਫ ਜਿਹੜਾ ਕਿ ਮਾਮਲਾ ਦਰਜ ਕੀਤਾ ਹੈ ਜੀ।
ਜੀ ਬਲਜੀਤ ਜੀ, ਦੇਖਿਆ ਜਾਵੇ ਕਿ ਅਕਸਰ ਕਿ ਵਿਆਹ ਸ਼ਾਦੀਆਂ ਦੇ ਸਮਾਗਮ ਦੌਰਾਨ ਨੌਜਵਾਨਾਂ ਦੇ ਵੱਲੋਂ ਐਦਾਂ ਕੀਤਾ ਜਾਂਦਾ। ਪਿਛਲੇ ਦਿਨ ਵੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਤਾਂ ਕੀ ਲੱਗਦਾ ਹੈ ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਬਾਬਤ?
ਬਿਲਕੁਲ, ਜਿਸ ਤਰੀਕੇ ਦੇ ਨਾਲ ਵੱਡੀਆਂ ਘਟਨਾਵਾਂ ਪੂਰੇ ਪੰਜਾਬ ਅੰਦਰ ਵਿਆਹ ਸਮਾਗਮਾਂ ਵਿੱਚ ਗੋਲੀ ਚਲਾਉਣ ਨਾਲ ਵਾਪਰਦੀਆਂ ਹਨ, ਉਸ ਤੋਂ ਲੋਕਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਏਕਤਾ ਜੋ ਕਰ ਰਹੇ ਨੇ ਕੋਈ ਨਾ ਕੋਈ ਗਲਤ ਹੈ, ਪਰ ਫਿਰ ਵੀ ਕਈ ਲੋਕ ਜਿਹੜੇ ਕਿ ਆਪਣੇ ਫੁਗਰਪੁਣੇ ਵਿੱਚ ਐਸਾ ਕੰਮ ਕਰਦੇ ਨੇ ਜਿਸ ਕਾਰਨ ਇਸ ਦਾ ਖਮਿਆਜਾ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਭੁਗਤਣਾ ਪੈਂਦਾ ਹੈ।
ਜੀ ਜੀ ਬਲਜੀਤ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।